ਸਤਿ ਸ੍ਰੀ ਅਕਾਲ। ਬੱਸ ਸਟੈਂਡ ਦਾ ਜਿਹੜਾ ਮਸਲਾ ਹੈ, ਇਹ ਸਭ ਦਾ ਆਪਣਾ ਸਾਂਝਾ ਮਸਲਾ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਸਾਰਿਆਂ ਨੂੰ ਲਗਾਤਾਰ ਨੱਬੇ ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਸਰਕਾਰ ਦੇ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕਦੀ, ਕਿਉਂਕਿ ਉਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀ ਕੁਰਸੀਆਂ ਤੇ ਬਹਿਣਾ ਤੇ ਨੱਬੇ ਮਿੰਟ ਵੀ ਉਹ ਬ- ਬਗੈਰ ਏਸੀ ਤੋਂ ਰਹਿ ਨਹੀਂ ਸਕਦੇ। ਤੇ ਆਪਾਂ ਨੱਬੇ ਦਿਨ ਇੱਥੇ ਬਹਿ ਕੇ ਇਸ ਲਈ ਆਪਣੇ ਹੌਸਲੇ ਲਈ ਇੱਕ ਵਾਰ ਜ਼ੋਰਦਾਰ ਤਾਲੀਆਂ ਮਾਰ ਦਿਓ। ਤੇ ਆਪਾਂ ਸਰਕਾਰਾਂ ਨੂੰ ਹਮੇਸ਼ਾ ਕਹਿੰਦੇ ਰਵਾਂਗੇ, ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਇੱਕ ਵਾਰ ਗੱਜ ਕੇ ਲਾ ਦਿਓ, ਕਿਉਂਕਿ ਆਪਾਂ ਡੀਸੀ ਆਫਿਸ ਦੇ ਹੀ ਨੇੜੇ ਬੈਠੇ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਚੱਲ ਜੇ। ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਮਾਨ ਸਰਕਾਰ ਨੇ ਪੰਜਾਬ ਦਾ ਇੰਨਾ ਬੁਰਾ ਹਾਲ ਕਰ ਰੱਖਿਆ। ਇਹ ਕਹਿੰਦੇ ਆ ਯੁੱਧ ਨਸ਼ਿਆਂ ਵਿਰੁੱਧ, ਮੈਂ ਕਹਿੰਦੀ ਆ ਨਹੀਂ ਜੀ, ਯੁੱਧ ਲੋਕਾਂ ਵਿਰੁੱਧ, ਯੁੱਧ ਕਿਸਾਨਾਂ ਵਿਰੁੱਧ, ਯੁੱਧ ਵਿਦਿਆਰਥੀਆਂ ਵਿਰੁੱਧ। ਜਦੋਂ ਇਹਨਾਂ ਨੇ ਬੱਸ ਸਟੈਂਡ ਦਾ ਫੈਸਲਾ ਲਿੱਤਾ, ਇਹਨਾਂ ਨੇ ਇਹ ਨਹੀਂ ਸੋਚਿਆ ਵੀ ਜਿਹੜੇ ਪਿੰਡੋਂ ਵਿਦਿਆਰਥੀ ਆਉਂਦੇ ਨੇ ਉਹ ਕਿੰਨੇ ਪਰਸੈਂਟ ਵਿਦਿਆਰਥੀ ਨੇ, ਕੀ ਉਹ ਮਲੋਟ ਰੋਡ ਤੋਂ ਇੱਥੋਂ ਤੱਕ ਕਿਵੇਂ ਆਉਣਗੇ, ਜਿਹੜੇ ਪਿੰਡਾਂ ਤੋਂ ਮਰੀਜ਼ ਆਉਂਦੇ ਨੇ ਉਹ ਕਿਵੇਂ ਆਉਣਗੇ। ਇਹਨਾਂ ਦੀ ਤਾਂ ਉਹ ਵਾਲੀ ਗੱਲ ਹੈ ਵੀ ਚੁਟਕੀਆਂ 'ਚੋਂ ਐਮਐਸਪੀ ਆ ਜਾਊ। ਤਿੰਨ ਸਾਲਾਂ ਤੋਂ ਪਤਾ ਨਹੀਂ ਕਿਹੜੀਆਂ ਚੁਟਕੀਆਂ ਵਜਾ ਰਹੇ ਨੇ, ਜਿਹੜਾ ਇਹਨਾਂ ਤੋਂ ਇੱਕ ਵੀ ਕੰਮ ਨਹੀਂ ਹੋਇਆ। ਨਾ ਤਾਂ ਇਹਨਾਂ ਨੇ ਹਜੇ ਤੱਕ ਕੋਈ ਕੰਮ ਕਰਿਆ ਤੇ ਨਾ ਆਪਾਂ ਇਹਨਾਂ ਤੋਂ ਉਮੀਦ ਰੱਖੀਏ। ਤੇ ਜਿਹੜੀ ਆਪਣੀ ਲੜਾਈ ਹੈ, ਇਹ ਆਪਾਂ ਹਿੱਕ ਦੇ ਜ਼ੋਰ ਤੇ ਲੜਾਂਗੇ। ਜਿਹੜਾ ਬੱਸ ਸਟੈਂਡ ਹੈ, ਇਹ ਇੱਥੇ ਹੀ ਰਹਿਣਾ ਚਾਹੀਦਾ, ਕਿਉਂਕਿ ਇਹ ਸਾਡੇ ਬਾਜ਼ਾਰ ਦੇ ਵਿੱਚ ਹੈ। ਸਰਕਾਰਾਂ ਨੂੰ ਕੋਈ ਹੱਕ ਨਹੀਂ ਕਿ ਜਿਹੜੇ ਤੇ ਵਪਾਰੀ ਲੋਕ ਨੇ, ਜਿਨ੍ਹਾਂ ਦਾ ਸਾਲਾਂ ਦਾ ਇੱਥੋਂ ਤੋਂ ਬਿਜ਼ਨਸ ਹੈ, ਉਹ ਖਰਾਬ ਕਰਨ। ਜਿਹੜੇ ਬੰਦੇ ਨੇ ਚਾਰ ਸਾਲਾਂ ਤੋਂ ਕਦੇ ਬੱਸ ਸਟੈਂਡ ਤੇ ਕਲੀ ਨਹੀਂ ਕਰਵਾਈ, ਬੱਸ ਸਟੈਂਡ ਦੀਆਂ ਦੀਵਾਰਾਂ ਟੁੱਟੀਆਂ ਹੋਈਆਂ ਨੇ, ਸਾਰਾ ਸਿਸਟਮ ਹਿੱਲਿਆ ਹੋਇਆ, ਬੱਸ ਸਟੈਂਡ ਦੀ ਬੁਰੀ ਹਾਲਾਤ ਆ, ਨਵਾਂ ਬੱਸ ਸਟੈਂਡ ਕਿੱਥੋਂ ਬਣਾ ਲੂਗਾ? ਸੋ ਮੈਂ ਇੰਨੇ ਕੁ ਸ਼ਬਦਾਂ ਨਾਲ ਸਭ ਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਏਕੇ ਨਾਲ ਆਪਾਂ ਇੱਥੇ ਬੈਠੇ ਆ, ਇਹੀ ਇੱਕ ਆਪਾਂ ਬਣਾਈ ਰੱਖੀਏ, ਕਿਉਂਕਿ ਇੱਕ ਦੂਜੇ ਦਾ ਜਿਹੜਾ ਸਰਕਾਰਾਂ ਤੇ ਮੋਢਾ ਤੋੜਨਾ ਹੈ, ਜਿਹੜੀ ਉਹਨਾਂ ਦਾ ਧੌਣ ਚੋਂ ਕਿੱਲਾ, ਉਹ ਆਪਣੇ ਏਕੇ ਨਾਲ ਹੀ ਟੁੱਟੂਗਾ। ਇੰਨੇ ਹੀ ਸ਼ਬਦਾਂ ਨਾਲ ਮੈਂ ਸਭ ਦਾ ਧੰਨਵਾਦ ਕਰਦੀ ਹਾਂ।